ਵਿਧਾਨ ਸਭਾ ਹਲਕਾ patti ਦੇ ਅਧੀਨ ਪੈਂਦੇ ਪਿੰਡ ਸਬਰਾ ਵਿਖੇ 500 ਰੁਪਏ ਦੇ ਲੈਣ ਦੇਣ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਆਪਸੀ ਲੜਾਈ ਹੋ ਗਈ, ਜਿਸ ਕਾਰਨ ਦੋ ਧਿਰਾਂ ਦੇ ਪੰਜ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਪਹਿਲੀ ਧਿਰ ਲਵਪ੍ਰੀਤ ਕੌਰ ਨੇ ਦੱਸਿਆ ਕਿ ਉਸ ਦਾ ਪਤੀ ਗੁਰਪ੍ਰੀਤ ਸਿੰਘ ਹਰਪਾਲ ਸਿੰਘ ਹੋਣਾ ਨਾਲ ਲੱਕੜਾਂ ਦੇ ਕੰਮ ਉੱਤੇ ਜਾਂਦਾ ਸੀ। ਇਸ ਦੌਰਾਨ ਉਸ ਦੇ ਪਤੀ ਗੁਰਪ੍ਰੀਤ ਸਿੰਘ ਨੇ ਹਰਪਾਲ ਸਿੰਘ ਹੋਣਾ ਤੋਂ 500 ਰੁਪਇਆ ਵੱਧ ਦਿਹਾੜੀ ਦਾ ਫੜ ਲਿਆ। ਅਗਲੇ ਦਿਨ ਉਹ ਕੰਮ ਉੱਤੇ ਨਹੀਂ ਗਿਆ, ਜਿਸ ਤੋਂ ਬਾਅਦ ਦੇਰ ਰਾਤ ਹਰਪਾਲ ਸਿੰਘ ਅਤੇ ਉਸ ਦੇ ਨਾਲ 15 ਤੋਂ 20 ਸਾਥੀ ਉਸ ਦੇ ਘਰ ਆਏ। ਆਉਂਦੇ ਸਾਰ ਹੀ ਉਹਨਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਅਤੇ ਉਹਨਾਂ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਕੀਤਾ ਗਿਆ। ਇਸ ਮੌਕੇ ਉੱਤੇ ਗੱਲਬਾਤ ਕਰਦਿਆਂ ਹੋਇਆਂ ਪੀੜਿਤ ਔਰਤ ਨੇ ਦੱਸਿਆ ਕਿ ਹਰਪਾਲ ਸਿੰਘ ਅਤੇ ਉਸਦੇ ਸਾਥੀਆਂ ਨੇ ਉਹਨਾਂ ਦੇ ਘਰ ਉੱਪਰ ਇੱਟਾਂ ਰੋੜੇ ਚਲਾਏ ਨੇ, ਜਿਸ ਕਾਰਨ ਉਹਨਾਂ ਦਾ ਕਾਫੀ ਨੁਕਸਾਨ ਹੋਇਆ। ਉਧਰ ਦੂਜੇ ਪਾਸੇ ਦੂਜੀ ਧਿਰ ਵੱਲੋਂ ਇਹਨਾਂ ਸਾਰੇ ਦੋਸ਼ਾਂ ਨੂੰ ਨਕਾਰਿਆ ਗਿਆ ਅਤੇ ਆਪਣਾ ਪੱਖ ਰੱਖਿਆ ਗਿਆ।
ਕੀ ਨਾਮ ਹੈ ਜੀ ਤੁਹਾਡਾ?
ਲਵਪ੍ਰੀਤ ਕੌਰ।
ਕਿਹੜਾ ਪਿੰਡ ਹੈ?
ਸਬਰਾ।
ਤੇ ਕੀ ਹੋਇਆ ਜਿਹੜਾ ਲੜਾਈ ਹੋਈ?
ਲੜਾਈ ਅੰਕਲ ਏਦਾਂ, ਮੇਰਾ ਘਰ ਵਾਲਾ ਇਹਦੇ ਨਾਲ ਕੰਮ ਤੇ ਜਾਂਦਾ ਸੀ ਪਾਲੇ ਦੇ ਨਾਲ, ਤੇ ਇਹਨੇ ਕਿਤੇ ਰੁਪਈਆ 500 ਉਹਨੂੰ ਦੇਣਾ ਸੀ, ਤੇ ਰਾਤੀ ਮੈਂ ਕੱਲੀ ਹਾਂ ਘਰੇ ਤੇ ਮੇਰਾ ਦਿਓਰ ਹੀ ਨਾਲ ਘਰੇ, ਤੇ 11 ਦਾ ਟਾਈਮ ਆ, ਤੇ ਇਹ ਆਣ ਕੇ ਤੇ LCD ਲਾਉਣ ਪੈਂਦਾ ਸੀ, ਤੇ ਅਸੀਂ LCD ਲਾਉਣ ਨਹੀਂ ਦਿੱਤੀ। ਤੇ ਇਹ ਮੇਰਾ ਪਾਲਾ ਤੇ ਉਹਦਾ ਭਰਾ ਇੱਕ ਲਾਵਾ ਤੇ ਇੱਕ ਕੁੱਲਾ ਕੁੱਲਾ ਮੁੰਡਾ ਵਾ ਉਹਦੇ ਨਾਲ।
ਕੌਣ ਲਾਉਣ ਪੈਂਦਾ ਇਹ? ਕਿੱਥੋਂ ਦੇ ਆਏ?
ਸਭਰਾਵਾਂ ਦੇ ਹੀ ਆ ਸਾਰੇ।
ਅੱਛਾ।
ਤੇ ਅਸੀਂ ਲਾਉਣ ਨਹੀਂ ਦਿੱਤੀ, ਤੇ ਫਿਰ ਮੇਰਾ ਦਿਓਰ ਮੇਰੇ ਗਲ ਪੈਣ ਲੱਗਾ, ਤੇ ਮੁੜ ਕੇ ਮੇਰਾ ਦਿਓਰ ਨਿੱਕਾ ਗਾਂਹ ਹੋਇਆ, ਤੇ ਮੁੜ ਕੇ ਮੇਰੇ ਦਿਓਰ ਦੇ ਤਿੰਨੇ ਜਾਣੇ ਗਲ ਪਏ ਆ ਤੇ ਉਹਦੇ ਬਾਂਹ ਤੇ ਸੱਟ ਲਾਈ ਆ।
ਅੱਛਾ, ਤੇ ਆਹ ਇੱਟ ਰੋੜਾ ਕਿਵੇਂ ਚੱਲਿਆ?
ਇੱਟ ਰੋੜਾ ਅਸੀਂ ਇੱਕ ਵਾਰੀ ਸਾਰੇ ਚਲ ਗਏ ਆ ਵਾਪਸ, ਅਸੀਂ ਆਏ ਮੇਰੇ ਚਾਚੇ ਹੋਣੀ, ਤੇ ਇੱਕ ਵਾਰੀ ਅਸੀਂ ਇਹਨੇ ਚਲ ਗਏ ਆ, ਇਹ ਗਲ ਗੁਲ ਪੈ ਕੇ ਨਿੱਕੇ ਮੇਰੇ ਦਿਓਰ ਨੂੰ ਕੁੱਟ ਕੇ ਇੱਕ ਵਾਰੀ ਚਲ ਗਏ ਆ। ਫਿਰ ਬਾਅਦ ਚੋਂ ਫੇਰ ਆਣ ਕੇ ਬੰਦੇ ਲੈ ਕੇ 20 15 20 ਜਾਣੇ ਹੈਗੇ ਸੀ, ਆਣ ਕੇ ਫੇਰ ਗਲ ਦੁਬਾਰਾ ਪਏ ਆ, ਤੇ ਇੱਕ ਮੇਰੇ ਸਹੁਰੇ ਨੂੰ ਸੱਟ ਲੱਗੀ ਆ, ਉਹਦੇ ਕਿਰਪਾਨ ਇਹਨਾਂ ਨੇ ਮਾਰੀ ਆ। ਇੱਕ ਮੇਰੀ ਦਾਦੀ ਸੱਸ ਤੇ ਲੱਗੀ ਆ, ਇੱਕ ਮੇਰੇ ਦਿਓਰ ਦੇ ਲੱਗੀ, ਦੋ ਦਿਓਰਾਂ ਦੇ ਲੱਗੀਆਂ ਵਾ ਸੱਟਾਂ।
ਦਰਖਾਸਤ ਦਿੱਤੀ ਇਸ ਸੰਬੰਧੀ?
ਹਾਂਜੀ ਸਰ, ਅਸੀਂ ਤਿੰਨ ਦਰਖਾਸ਼ਾਂ ਰਾਤੀ ਦੇ ਕੇ ਆਏ ਤੇ ਹੱਲੇ ਤੱਕ ਸਾਡੀ ਕੋਈ ਵੀ ਕਾਰਵਾਈ ਨਹੀਂ ਹੋਈ ਵੀ।
ਕੀ ਮੰਗ ਕੀ ਕਰਦੇ ਜੇ?
ਮੰਗ ਅਸੀਂ ਇਹੋ ਕਰਦੇ ਹਾਂ ਵੀ ਜਿਹੜਾ ਇਸ ਤਰ੍ਹਾਂ ਇਹਨਾਂ ਦੇ ਸੱਟਾਂ ਲਾ ਕੇ ਗਏ ਆ, ਜਿਹੜੇ ਸਾਡਾ ਸਮਾਨ ਟੁੱਟ ਭੱਜ ਹੋਇਆ ਵਾ, ਤੇ ਇਹਦਾ ਕੋਈ ਸਾਡੇ ਤੇ ਕਾਰਵਾਈ ਇਹਨਾਂ ਤੇ ਪਾਓ ਵੀ।
ਕੀ ਨਾਮ ਵੀਰ ਤੇਰਾ?
ਗੁਰਪ੍ਰੀਤ ਜੀ।
ਕਿਹੜਾ ਪਿੰਡ ਹੈ?
ਸਭਰਾ ਜੀ।
ਤੇ ਆਹ ਕੀ ਗੱਲ ਹੋਈ ਜਿਹੜੀ ਇਹ ਭੰਨ ਤੋੜ ਹੋਈ ਹੈ, ਇੱਟ ਰੋੜਾ ਚੱਲਿਆ ਵਾ?
ਇਹ ਵੀਰ ਜੀ, ਅਸੀਂ ਉਹਦੇ ਨਾਲ ਕੰਮ ਤੇ ਜਾਂਦੇ ਹਾਂ ਤੇ ਅਸੀਂ ਪੈਸੇ ਚਲੋ ਉੱਥੋਂ ਜ਼ਰੂਰ ਲਏ ਵੱਧ।
ਕਿਹਦੇ ਨਾਲ ਜਾਂਦੇ ਸੀ? ਕੌਣ ਹੈ ਬੰਦਾ?
ਆ ਭਾਲਾ ਲੱਕੜਾਂ ਵਾਲਾ।
ਕਿਹੜੇ ਪਿੰਡ ਦਾ ਉਹ?
ਆ ਸਾਡੇ ਪਿੰਡ ਦੇ ਸਭਰਾ ਦਾ ਇਹ, ਮਾਤਾ ਰਾਣੀ ਲਾਗੋਂ।
ਤੇ ਉਹਦੇ ਨਾਲ ਕੰਮ ਕਰਦੇ ਸੀ ਤੁਸੀਂ?
ਹਾਂਜੀ, ਕੰਮ ਕਰਦੇ ਸੀ ਉਹਦੇ ਨਾਲ।
ਤੇ ਕੀ ਗੱਲ ਕੀ ਹੋਈ?
ਗੱਲ ਇਹੋ ਭਾਜੀ, ਮੈਂ ਕੱਲ ਗਿਆ ਹਾਂ ਕਿਤੇ ਤੇ ਪਰਸੋਂ ਕਿਸੇ ਨਾਲ ਉਹਨਾਂ ਦੇ ਗਿਆ ਤੇ ਆਇਆ ਘਰੇ ਤੇ LCD ਲਾਉਣ ਪੈਂਦਾ ਸੀ, ਇਹ ਮੇਰੇ ਨਾਲ ਨਹੀਂ ਕੰਮ ਤੇ ਗਿਆ, ਤੇ ਮੇਰੇ ਭਰਾ ਨੇ ਤੇ ਮੇਰੀ ਘਰ ਦੀ ਨੇ ਉਹਨਾਂ ਨੂੰ ਡੱਕਿਆ ਅੱਗੋਂ ਤੇ ਉਹਨਾਂ ਨੂੰ ਗਾਲਾਂ ਗੂਲਾਂ ਕੱਢਦਾ ਸੀ ਤੇ ਉਹਨਾਂ ਵੀ ਕੱਢ ਕੇ ਤੀਆਂ ਇਸੇ ਗੱਲੋਂ ਹੀ ਕਲੇ ਵਧਾ ਕਰਤੀ।
LCD ਕਾਹਤੋਂ ਲਾਉਂਦਾ ਸੀ? ਪੈਸੇ ਦੇਣੇ ਸੀ ਤੁਸੀਂ?
ਹਾਂਜੀ, ਪੈਸੇ ਦੇਣੇ।
ਕਿੰਨੇ ਪੈਸੇ ਦੇਣੇ?
ਰੁਪਈਆ 500 ਦੇਣਾ ਭਾਈ, ਜ਼ਿਆਦੇ ਨਹੀਂ ਆ, ਤੇ ਇਹ ਮੇਰੇ ਨਾਲ ਨਹੀਂ ਕੰਮ ਤੇ ਗਿਆ ਇਸੇ ਗੱਲੋਂ ਹੀ।
ਕਿੰਨੇ ਚਿਰ ਤੋਂ ਕੰਮ ਕਰਦੇ ਉਹਦੇ ਨਾਲ?
ਕੰਮ ਕਰਦੀ ਜਿਉਂ ਸੀਜ਼ਨ ਚੱਲਦੇ ਉਹਨਾਂ ਦੇ ਲੱਗੇ।
ਤੇ ਇੱਕ 500 ਰੁਪਏ ਬਦਲੇ ਤੋਂ ਇਹ ਕੁਝ ਕੀਤਾ ਨਾ?
ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ ਜਿਹੜਾ
ਨੁਕਸਾਨ ਭਾਜੀ, ਉਹਨੇ ਬੂਹੇ ਬਾਹੇ ਭੰਨੇ, ਸੱਟਾਂ ਲਾ ਘੱਤੀਆਂ ਸਾਡੇ ਜੀਆਂ ਦੇ ਵਾਹਵਾ।
ਕਿਹੜੇ ਕਿਹੜੇ ਜੀ ਨੂੰ ਲੱਗੀਆਂ ਸੱਟਾਂ?
ਜੀ ਸ਼ਾਹੀ, ਇੱਕ ਮੇਰੇ ਚਾਚੇ ਦੇ ਮੁੰਡੇ ਨੂੰ ਲੱਗੀਆਂ, ਚਾਚੇ ਨੂੰ ਲੱਗੀ ਆ ਤੇ ਬੀਬੀ ਮੇਰੀ ਦੇ ਲਾ ਗਏ ਆ।
ਹੋਰ ਰੋਲੇ ਰੱਟੇ ਗੁਆਂਢੀਆਂ ਨੇ ਚਲਾ ਕੇ ਗੱਡੀ ਭੰਨ ਕੇ ਪੱਖਾ ਤੋੜ ਗਏ, ਇੱਕ ਬੂਹੇ ਤੋੜ ਗਏ ਸਾਡੇ।
ਜਿਨ੍ਹਾਂ ਦੇ ਸੱਟਾਂ ਲੱਗੀਆਂ ਉਹ ਕਿੱਥੇ ਨੇ ਹੁਣ?
ਉਹ ਭਾਜੀ ਹੁਣ patti ਹਸਪੀਟਲ ਦਾਖਲ ਨੇ।
ਤੇ ਕੀ ਮੰਗ ਕਰਦੇ? ਪੁਲਿਸ ਨੂੰ ਦਿੱਤੀ ਦਰਖਾਸਤ ਇਸ ਸੰਬੰਧੀ?
ਹਾਂਜੀ ਭਾਈ, ਦਿੱਤੀ ਤੇ ਪੁਲਿਸ ਅਜੇ ਤੱਕ ਤੇ ਆਈ ਨਹੀਂ ਭਾਈ।
ਕੀ ਮੰਗ ਕੀ ਕਰਦੇ ਹੁਣ?
ਮੰਗ ਇਹੋ ਭਾਜੀ ਵੀ ਜੋ ਅੱਗੋਂ ਫੈਸਲਾ ਸਹੀ ਸਲਾਮ ਸਾਰੇ ਹੱਕ 'ਚ ਦਿੱਤਾ ਜਾਵੇ ਸਾਡੇ। ਵੀ ਬੰਦੇ ਲੈ ਕੇ ਆਣ ਕੇ ਦੂਰੀ ਦਾ ਗਲ ਪਿਆ, ਪਹਿਲਾਂ ਨਾ ਚਲੇ ਗਏ ਇੱਕ
ਬੰਦੇ ਕਿੰਨੇ ਗਏ?
ਬੰਦੇ ਘੱਟ ਤੋਂ ਘੱਟ ਭਾਈ 20 30 40 ਬੰਦੇ ਹੀ ਲੈ ਕੇ ਆਇਆ।
ਇਹਦਾ ਵੀਰ ਜੀ ਤੁਹਾਡਾ?
ਹਾਂਜੀ, ਨਰਾਇਣ ਸਿੰਘ ਜੀ।
ਤੇ ਕੀ ਗੱਲ ਹੋਈ ਹੈ ਜਿਹੜੀ?
ਗੱਲ ਜੀ ਇਤਨੇ ਪਹਿਲਾਂ ਤੇ ਇਹਨਾਂ ਦੇ ਪੈਸੇ ਪੂਸਿਆਂ ਤੋਂ ਮੁੰਡਿਆਂ ਮੁੰਡਿਆਂ ਦੇ ਝਗੜਾ ਹੋਇਆ ਸੀ ਜੀ, ਤੇ ਅਸੀਂ ਛਡਾ ਛਡੂ ਕੇ ਚਲੋ ਇਹਨਾਂ ਨੂੰ ਘਰੋਂ ਘਰੀ ਇੱਕ ਵਾਰੀ ਘੱਲਤਾ ਸੀਗਾ, ਤੇ ਮੁੜ ਕੇ ਫੇਰ ਉਹਨਾਂ ਨੇ 15-20 ਬੰਦੇ ਲਿਆਣ ਕੇ ਤੇ ਇੱਕੇ ਦਮ ਹੀ ਹਮਲਾ ਕੀਤਾ ਸਾਡੇ ਤੇ।
ਕਿੰਨੇ ਕਿੰਨੇ ਲਿਆਂਦੇ?
ਇਹ ਜੀ ਬਿੰਦਰ ਸਿੰਘ ਦਾ ਮੁੰਡਾ ਵਾ ਆਪਣਾ ਪਾਲਾ।
ਅੱਛਾ ਜੀ।
ਹਾਂਜੀ, ਉਹਨੇ ਫਿਰ ਨਸ਼ਾ ਪੱਤਾ ਖਵਾ ਕੇ ਬੰਦਿਆਂ ਨੂੰ ਤੇ ਲਿਆ ਕੇ ਤੇ ਕਮਲੇ ਬੋਲੇ ਕਰਕੇ ਤੇ ਸਾਨੂੰ ਇੱਕੇ ਦਮ ਹੀ ਹਮਲਾ ਕਰਕੇ ਤੇ ਸਾਨੂੰ ਸੱਟਾਂ ਲਾ ਗਏ। ਮੇਰੇ ਦੇ ਵੀ ਮਗਰ ਡਾਂਗਾ ਡੂੰਗਾ ਮਾਰਦੇ, ਮੈਂ ਤਾਂ ਗੋਡਿਆਂ ਪਰਨੇ ਹੋ ਕੇ ਨਿਕਲਿਆ।
ਆ ਜਿਹੜਾ ਇੱਟ ਰੋੜਾ ਉਹਨੇ ਖਿਲਾ ਚਲਾਇਆ?
ਹਾਂਜੀ ਹਾਂਜੀ, ਸਭ ਕੁਝ ਉਹਨੇ ਹੀ ਕੀਤਾ। ਬਹੁਤ ਜ਼ਿਆਦਾ ਬੰਦੇ, ਪਤਾ ਹੀ ਨਹੀਂ ਕਿੰਨੇ ਹੀ। ਆਹ ਡੰਡ ਤੋੜਦੇ ਮੇਰੇ, ਇੱਕ ਗੰਡਾਸੀ ਮਾਰੀ ਆ ਲੱਕ 'ਚ, ਮੁੜ ਕੇ ਡਾਂਗਾ ਮਾਰਦੇ ਰਹੇ। ਮੈਂ ਲੰਮੇ ਪੈ ਗਿਆ ਥੱਲੇ ਤੇ ਪੰਜ ਸੱਤ ਜਣੇ ਸੀ ਤੇ ਕੁਛ ਵੇਖੇ, ਕੁਛ ਅਣਪਛਾਤੇ ਆ, ਤੇ ਉਹਨਾਂ ਦੇ ਨਾਂ ਚਲੋ ਲੱਭ ਜਾਣਗੇ, ਉਹ ਦੱਸੂਗਾ ਹੁਣ।
ਪੁਲਿਸ ਨੂੰ ਦਿੱਤੀ ਇਤਲਾਹ?
ਹਾਂਜੀ, ਕੀਤੀ ਆ ਜੀ।
ਹੋਈ ਕਾਰਵਾਈ ਉਹਦੇ?
ਨਹੀਂ ਜੀ, ਕਾਰਵਾਈ ਕੋਈ ਨਹੀਂ ਹੋਈ, ਕਿਉਂਕਿ ਵੋਟਾਂ ਕਰਕੇ ਉਹ ਕੋਈ ਨਹੀਂ, ਬੰਦੇ ਦੋ ਹੀ ਮਿਲੇ ਸੀਗੇ।
ਹੁਣ ਕੀ ਮੰਗ ਕੀ ਕਰਦੇ?
ਅਸੀਂ ਮੰਗ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਵੀ ਇਹ ਜਿਸ ਤਰ੍ਹਾਂ ਸਾਨੂੰ ਰਾਹ ਗਲੀ ਮੁੰਡਿਆਂ ਨੂੰ ਘੇਰ ਘੇਰ ਕੁੱਟਦੇ ਕਦੀ ਕਿਤੇ ਕਦੀ ਕਿਤੇ, ਤੇ ਇਹਨਾਂ ਨੂੰ ਇੱਕ ਠੱਲ ਪੈਣੀ ਚਾਹੀਦੀ ਹੈ। ਇਹ ਰੋਂਗਾ ਗੁੰਡਾਗਰਦੀ ਕਰਦੇ ਬਹੁਤ ਜ਼ਿਆਦਾ ਨਸ਼ਾ ਖਾ ਕੇ, ਤੇ ਪਤਾ ਹੀ ਨਹੀਂ ਕਿਧਰੋਂ ਕਮਲੇ ਬੋਲੇ ਹੋ ਕੇ ਆ ਜਾਂਦੇ ਆ।
ਸਰ, ਮੇਰਾ ਨਾਮ ਹਰਪਾਲ ਸਿੰਘ ਜੀ।
ਕਿਹੜਾ ਪਿੰਡ ਜੀ?
ਸਭਰਾ ਜੀ।
ਤੁਹਾਡੇ ਪਿੰਡ ਦੇ ਸਭਰਾਂ ਦੀ ਕਿ ਉਹਨੇ ਦੋਸ਼ ਲਾਏ ਆ ਤੁਹਾਡੇ ਤੇ ਕਿ ਉਸ ਦਾ ਘਰ ਵਾਲਾ ਤੁਹਾਡੇ ਕੋਲ ਕੰਮ ਕਰਦਾ ਸੀ ਤੇ 500 ਰੁਪਈਆ ਤੁਹਾਡਾ ਦੇਣ ਵਾਲਾ ਸੀ, ਤੇ ਤੁਸੀਂ ਘਰ ਵਿੱਚ ਪੈਸੇ ਮੰਗਣ ਆਏ ਤੇ ਜ਼ਬਰਦਸਤੀ LCD ਲਾਹੁਣ ਲੱਗ ਪਏ ਤੇ ਉਸ ਦੀ ਅਤੇ ਉਸ ਦੇ ਸਾਰੇ ਪਰਿਵਾਰ ਦੀ ਕੁੱਟਮਾਰ ਕੀਤੀ।
ਸਰ, ਇਹ ਬੰਦੇ ਨੇ ਸਰ ਮੇਰੇ ਕੋਲ ਚਾਰ ਪੰਜ ਵਾਰੀ ਪੈਸੇ ਲੈ ਕੇ ਸਰ ਤੇ ਦੂਜੇ ਬੰਦਿਆਂ ਨਾਲ ਕੰਮ ਕਰਨ ਚਲੇ ਜਾਂਦਾ ਰਿਹਾ ਜੀ। ਇਹਨੇ ਚਾਰ ਪੰਜ ਵਾਰੀ ਮੈਨੂੰ ਖਰਾਬ ਕੀਤਾ ਜੀ। ਇਹਦੇ ਕੋਲ ਸਰ ਮੈਂ 3600 ਰੁਪਈਆ ਲੈਣਾ ਜੀ। ਰਾਤ ਮੈਂ ਗੁਰਮੀਤ ਦੇ ਘਰੋਂ ਨਿਕਲਿਆ, ਇਹਨਾਂ ਪਲਾਨ ਬਣਾਇਆ ਸਰ, ਇਹਨੇ ਮੇਰੇ ਕੋਲ ਪੈਸੇ ਮੰਗੇ ਰਾਤ। ਇਹਨੂੰ ਮੈਂ ਕਿਹਾ, ਵੀਰ ਜੀ, ਮੇਰੇ ਕੋਲ ਇਸ ਟਾਈਮ ਪੈਸੇ ਨਹੀਂ ਹੈਗੇ, ਸਵੇਰੇ ਮੇਰੇ ਨਾਲ ਕੰਮ ਤੇ ਜਾਏਗਾ, ਮੈਂ ਤੈਨੂੰ ਪੈਸੇ ਦੇ ਦੂੰਗਾ। ਠੀਕ ਹੈ ਜੀ। ਇਸ ਤੋਂ ਬਾਅਦ ਇਹਦਾ ਭਰਾ ਬੋਲਿਆ ਵੀ ਇਹਦੇ ਕੋਲ ਪੈਸੇ ਮੰਗਦਾ ਨਾ ਕੋ ਮੇਰੇ ਕੋਲ ਪੈਸੇ ਲੈ ਲੈ। ਤੇ ਮੈਂ ਭਾਜੀ ਉਹਨੂੰ ਕਿਹਾ ਵੀ ਚੱਲ ਤੂੰ ਪੈਸੇ ਦੇ ਦੇ। ਇੰਨੀ ਗੱਲ ਤੋਂ ਭਾਜੀ ਉਹਨੇ ਡਾਂਗ ਕੱਢ ਕੇ ਲਿਆਂਦੀ ਆ, ਸਾਰਾ ਪਰਿਵਾਰ ਭਾਜੀ ਮੇਰੇ ਗਲ ਪੈ ਗਿਆ ਤੇ ਮੇਰੇ ਭਰਾ ਦੇ ਗਲ ਪੈ ਗਿਆ। ਉਹਨੇ ਭਾਜੀ ਸਿਰ 'ਚ ਸਾਡੇ ਸੱਟ ਲਾਈ ਆ, ਇੱਕ ਮੇਰੇ ਭਰਾ ਦੀ ਉਂਗਲ ਤੋੜੀ ਹੈ ਜੀ। ਕਹਿਣ ਨੂੰ ਭਾਜੀ ਉਹ ਜੋ ਮਰਜ਼ੀ ਕਹੀ ਜਾਣ, ਬਾਕੀ ਜੋ ਸੱਚਾਈ ਆ ਤੁਸੀਂ ਲਾਗੇ ਬੰਨਿਓ ਪਤਾ ਕਰ ਸਕਦੇ, ਜਿਹਦੇ ਮੈਂ ਘਰੋਂ ਨਿਕਲਿਆ ਉਹਨਾਂ ਦੇ।
ਉੱਥੇ ਜਿਹੜਾ ਇੱਟ ਰੋੜਾ ਇੰਨਾ ਖਿਲ ਰਿਹਾ, ਗੱਡੀ ਭੱਜੀ, ਪੱਖੇ ਟੁੱਟੇ ਨੇ, ਉਹ ਕੀ ਮਾਮਲਾ ਹੈ? ਉਹ ਤੁਹਾਡੇ ਵੱਲੋਂ ਨਹੀਂ ਇੱਟ ਰੋੜਾ ਚਲਾਇਆ ਗਿਆ? ਕਹਿੰਦੇ ਕਿ 25 ਤੋਂ 30 ਬੰਦੇ ਆਣ ਕੇ ਗਲ ਪਏ ਨੇ।
ਸਰ, ਨਹੀਂ ਸਰ, ਜਦੋਂ ਇਹਨਾਂ ਮੇਰੇ ਸਿਰ 'ਤੇ ਸੱਟ ਮਾਰੀ ਆ ਸਰ, ਮੈਂ ਬੇਹੋਸ਼ ਹੋ ਗਿਆ, ਮੈਨੂੰ ਕੁਝ ਪਤਾ ਨਹੀਂ ਲੱਗਿਆ ਵੀ ਕੀ ਹੋਇਆ ਵਾ। ਇਸ ਬਾਰੇ ਸਰ ਮੈਨੂੰ ਕੁਝ ਪਤਾ ਨਹੀਂ ਲੱਗਿਆ।
ਤੁਹਾਡਾ ਘਰ ਉੱਥੇ ਲਾਗੇ ਹੀ ਹੈ?
ਹਾਂਜੀ ਸਰ, ਲੱਗ ਗਈ ਹੈ।